ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅਕਸਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਧੋਖੇ ਦੇ ਨਾਲ ਤੁਹਾਡੇ ਖਾਤਿਆਂ ਦੇ ਵਿੱਚੋਂ ਪੈਸੇ ਕੱਢੇ ਜਾਂਦੇ ਨੇ, ਚਾਹੇ ਕੋਈ ਤੁਹਾਡਾ ਏਟੀਐਮ ਐਕਸਪਾਇਰ ਹੋਣ ਦਾ ਬਹਾਨਾ ਲਗਾ ਕੇ ਚੂਨਾ ਲਗਾਉਣ ਦੀ ਕੋਸ਼ਿਸ਼ ਕਰੇ ਜਾਂ ਫਿਰ ਤੁਹਾਡਾ ਰਿਸ਼ਤੇਦਾਰ ਬਣ ਕੇ ਵਿਦੇਸ਼ ਤੋਂ ਫੋਨ ਕਰਦਾ ਹੋਵੇ। ਪਰ ਅੱਜ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਬਾਗ ਦਾ ਮਾਲੀ ਹੀ ਬੇਈਮਾਨ ਹੋ ਗਿਆ। ਮਾਮਲਾ ਸਾਹਮਣੇ ਆਇਆ sangrur ਦੇ ਕਾਰਪੋਰੇਟ ਬੈਂਕ ਦਾ, ਜਿੱਥੇ ਬ੍ਰਾਂਚ ਦੇ ਇੰਚਾਰਜ ਦੇ ਉੱਤੇ ਹੀ ਇੱਕ ਕਰੋੜ ਉਨਤਾਲੀ ਲੱਖ ਦਾ ਘਪਲਾ ਕਰਨ ਦੇ ਦੋਸ਼ ਲੱਗੇ ਨੇ। ਦੀ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਨੇ ਦੱਸਿਆ ਕਿ ਬ੍ਰਾਂਚ ਦੇ ਕੁਝ ਅਧਿਕਾਰੀਆਂ ਦੀਆਂ ਬਦਲੀਆਂ ਹੋਈਆਂ ਸਨ। ਜਦੋਂ ਬ੍ਰਾਂਚ ਦੇ ਵਿੱਚ ਨਵਾਂ ਮੈਨੇਜਰ ਆਇਆ ਤਾਂ ਉਸ ਨੂੰ ਹਿਸਾਬ ਕਿਤਾਬ ਦੇ ਵਿੱਚ ਹੇਰ-ਫੇਰ ਨਜ਼ਰ ਆਈ। ਮੈਨੇਜਰ ਨੇ ਤੁਰੰਤ ਕੋਆਪਰੇਟਿਵ ਬੈਂਕ ਦੀ ਕਮੇਟੀ ਨਾਲ ਗੱਲ ਕਰਕੇ ਐਸਐਸਪੀ sangrur ਸਰਤਾਜ ਸਿੰਘ ਚਹਿਲ ਨੂੰ ਇਤਲਾਹ ਕਰ ਦਿੱਤੀ ਤੇ ਸੰਬੰਧਿਤ ਅਧਿਕਾਰੀ ਤੇ ਮਾਮਲਾ ਦਰਜ ਕਰਵਾਇਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਮਾਮਲਾ ਦਰਜ ਕਰਵਾਇਆ ਗਿਆ ਤਾਂ ਉਦੋਂ ਇਹ ਘਪਲਾ ਅੱਸੀ ਕੁ ਲੱਖ ਦਾ ਲੱਗਾ, ਪਰ ਜਦੋਂ ਤਫਤੀਸ਼ ਹੋਈ ਤਾਂ ਕੁੱਲ ਘਪਲਾ ਇੱਕ ਕਰੋੜ ਉਨਤਾਲੀ ਲੱਖ ਦਾ ਨਿਕਲਿਆ। ਬੈਂਕ ਦੇ ਡਾਇਰੈਕਟਰ ਨੇ ਦੱਸਿਆ ਹੈ ਕਿ ਘਪਲਾ ਕਰਨ ਵਾਲਾ ਅਧਿਕਾਰੀ ਸੰਨ ਦੋ ਹਜ਼ਾਰ ਤੋਂ ਲਗਾਤਾਰ ਅਸਿਸਟੈਂਟ ਮੈਨੇਜਰ ਦੀ ਪੋਸਟ ਤੇ ਚੀਮਾ ਮੰਡੀ ਵਿਖੇ ਹੀ ਤਾਇਨਾਤ ਰਿਹਾ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਧਿਕਾਰੀ ਵੱਲੋਂ ਇਹ ਪੈਸੇ ਆਪਣੀ ਪਤਨੀ ਤੇ ਬੇਟੀ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ ਸਨ। ਫਿਲਹਾਲ ਐਮਡੀ ਵੱਲੋਂ ਚੀਮਾ ਬੈਂਕ ਦੇ ਅਸਿਸਟੈਂਟ ਮੈਨੇਜਰ ਦੀਪਿੰਦਰ ਖਿਲਾਫ sangrur ਪੁਲਿਸ ਕੋਲ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ। ਤੇ ਕੀ ਕਹਿੰਦੇ ਨੇ ਸੀਨੀਅਰ ਬੈਂਕ ਅਧਿਕਾਰੀ, ਆਓ ਸੁਣਦੇ ਹਾਂ।
ਤੇਈ ਤੇਈ ਸਾਲ ਦੇ ਮੁਲਾਜ਼ਮ ਬੈਠੇ ਸੀ ਇੱਥੇ, ਕਿਸੇ ਨੇ ਕੋਈ ਬਦਲੀ ਨਹੀਂ ਕੀਤੀ। ਜਦੋਂ ਅਸੀਂ ਬਦਲੀ ਕੀਤੀ ਤਾਂ ਇਹ ਘਟਾਲਾ ਜਿਹੜਾ ਨਵਾਂ ਮੈਨੇਜਰ ਗਿਆ ਤਾਂ ਉਹਨੇ ਇਹ ਕੱਢਿਆ ਅਤੇ ਇਹਨੇ ਉਹਨੇ ਘਟਾਲਾ ਕੱਢਿਆ ਅਤੇ ਜਿਹੜੀਆਂ ਕੋਆਪਰੇਟ ਦੀਆਂ ਜ਼ਿਮੀਂਦਾਰਾਂ ਦੀਆਂ ਲਿਮਟਾਂ ਸੀ ਉਹ ਜ਼ਿਮੀਂਦਾਰ ਕਲੀਅਰ ਕਰਾਈ ਗਏ, ਇਹ ਇਹ ਬੰਦਾ ਕਢਾ ਕਢਾ ਕੇ ਉਹਨਾਂ ਨੂੰ ਗਬਨ ਕਰੀ ਗਿਆ ਲਿਮਟਾਂ। ਇੱਕ ਅਸੀਂ ਇੱਕ ਨੱਬੇ ਲੱਖ ਦਾ, ਤਕਰੀਬਨ ਨੱਬੇ ਲੱਖ ਦਾ ਅਸੀਂ ਇਹਨਾਂ 'ਤੇ ਇਹ 'ਤੇ ਐਫ ਆਈ ਆਰ ਵੀ ਹੋਈ ਹੈ ਅਤੇ ਅਸੀਂ ਹੁਣ ਤੱਕ ਜਾਂਚ ਕੀਤੀ ਹੈ ਜਿਹੜੀ ਇੱਕ ਕਰੋੜ ਉਨਤਾਲੀ ਕੁ ਲੱਖ ਦੀ ਸਾਡੇ ਸਾਹਮਣੇ ਆਈ ਹੈ। ਹੁਣ ਲਗਾਤਾਰ ਜਾਂਚ ਚੱਲ ਰਹੀ ਹੈ। ਇਹ ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿੱਥੇ ਜਾ ਕੇ ਖੜੂਗੀ। ਹਜੇ ਘਰ ਘਰ ਜਾ ਕੇ ਸਾਡੇ ਜਿਹੜੇ ਜਿਹੜੀ ਬੈਂਕ ਦੀ ਟੀਮ ਹੈ ਉਹ ਸਾਰੀ ਜਾ ਜਾ ਕੇ ਉੱਥੇ ਇਹਨੂੰ ਮਤਲਬ ਜਾਂਚ ਕਰ ਰਹੀ ਹੈ, ਹਰ ਇੱਕ ਬੰਦੇ ਨਾਲ ਸੰਪਰਕ ਕਰਦੀ ਹੈ ਅਤੇ ਉਹ ਜਾਂਚ ਹੋਣ ਤੋਂ ਹੀ ਬਾਅਦ ਜਾ ਕੇ ਕਿਤੇ ਪਤਾ ਲੱਗੂ ਵੀ ਇਹ ਕਿੱਡਾ ਵੱਡਾ ਘਟਾਲਾ ਜਾਂ ਜੋ ਵੀ ਹੈ। ਜਾਂਚ ਚੱਲ ਰਹੀ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਐਸ ਐਸ ਪੀ ਸਾਹਿਬ ਨੇ ਜਾਂ ਡੀ ਐਸ ਪੀ ਅਤੇ ਐਸ ਐਚ ਓ ਸਾਹਿਬ ਨੇ, ਇਹ ਸਾਡੇ ਸਾਡਾ ਬਹੁਤ ਵਧੀਆ ਸਾਥ ਨਿਭਾ ਰਹੇ ਨੇ। ਬੈਂਕ ਦਾ ਬਹੁਤ ਇਹਨਾਂ ਦਾ ਜ਼ੋਰ ਲੱਗਿਆ ਹੋਇਆ। ਇਹ ਸਗੋਂ ਫਾਇਦਾ ਹੋ ਗਿਆ, ਨਹੀਂ ਗਾਹਕਾਂ ਦੇ ਨਾਂ 'ਤੇ ਲਿਮਟਾਂ ਬੋਲ ਰਹੀਆਂ ਸੀ। ਅਸੀਂ ਨੇ ਜਾ ਕੇ ਜਦੋਂ ਕੱਢੀਆਂ ਤਾਂ ਸਾਨੂੰ ਪਤਾ ਲੱਗਿਆ, ਇਕੱਲੇ ਇਕੱਲੇ ਘਰ ਜਾ ਕੇ ਅਸੀਂ ਪਤਾ ਕਰ ਰਹੇ ਹਾਂ, ਇਕੱਲੇ ਇਕੱਲੇ ਨੂੰ ਦੇਖ ਰਹੇ ਹਾਂ। ਕਈਆਂ ਕੋਲ ਤਾਂ ਆਪਣਾ ਐਨ ਓ ਸੀ ਲਈਆਂ ਹੋਈਆਂ ਨੇ ਲੋਕਾਂ ਨੇ, ਜ਼ਮੀਨਾਂ ਫੱਕ ਕਰਾ ਲਈਆਂ ਔਰ ਬੈਂਕਾਂ 'ਚ ਜਾ ਕੇ ਲਿਮਟਾਂ ਕਰਵਾ ਲਈਆਂ। ਉਹ ਸਮਾਂ ਸਾਨੂੰ ਚਾਨਣ ਹੋ ਰਿਹਾ। ਕਲਾਇੰਟ ਦੀ ਕੋਈ ਐਡੀ ਗੱਲ ਨਹੀਂ, ਇਹ ਜਿਹੜਾ ਜ਼ਿਆਦਾ ਧੋਖਾ ਹੋਇਆ ਸਾਰਾ ਬੈਂਕ ਨਾਲ ਹੀ ਹੋਇਆ ਜ਼ਿਆਦਾ ਵੱਡਾ। ਉਹ ਬੰਦਾ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਇਆ ਅਤੇ ਗ੍ਰਿਫਤਾਰ ਕਰਨ ਦੀ ਪੁਲਿਸ ਨੇ ਕਈ ਥਾਵਾਂ 'ਤੇ ਛਾਪੇ ਮਾਰੇ ਨੇ, ਕੋਸ਼ਿਸ਼ ਕਰ ਰਹੇ ਨੇ ਗ੍ਰਿਫਤਾਰ।
ਇਹ ਜਿਹੜਾ ਮੁਕੱਦਮਾ ਹੈ, ਉਹਦੀ ਘਰ ਵਾਲੀ ਦੇ ਨਾਮ ਤੇ, ਉਹਦੀ ਬੇਟੀ ਨਾਮ ਤੇ ਵੀ ਹੋਇਆ ਹੈਗਾ।
ਹਾਂ, ਉਹ ਪਰਿਵਾਰ 'ਚ ਨਾ ਉਹਨਾਂ ਨੇ ਆਪਦੇ ਜਿਹੜੇ ਖਾਤੇ 'ਚੋਂ ਪੈਸੇ ਕੱਢ ਕੱਢ ਕੇ ਪਾਉਂਦਾ ਰਿਹਾ, ਉਹ ਆਪਦੇ ਘਰ ਵਾਲੀ ਦੇ ਨਾਂ, ਆਪਦੀ ਬੇਟੀ ਦੇ ਨਾਂ ਪਾਉਂਦਾ ਰਿਹਾ। ਇਹਨਾਂ ਨੇ ਰਲ ਮਿਲ ਕੇ ਹੀ ਘਟਾਲਾ ਕੀਤਾ ਇਹ।
ਇਹ ਜੀ ਸੈਂਟ quarter central bank Cheema branch ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਥਾਣਾ ਚੀਮਾ ਵਿਖੇ ਐਸਐਚਓ ਸਾਹਿਬ ਨੂੰ ਵੀ ਇਹਦੇ ਵਿੱਚ ਬੈਂਕ ਦੇ ਵਿੱਚ ਜਿਹੜਾ ਮੈਨੇਜਰ ਹੈ ਦੀਪਿੰਦਰ ਸਿੰਘ, ਇਹਨੇ ਕ ਕਾਫੀ ਪੈਸਿਆਂ ਦਾ ਘਟਾਲਾ ਕੀਤਾ ਹੈ। ਇਹਦਾ ਮੁਕੱਦਮਾ ਨੰਬਰ ਤਿੰਨ ਦਰਜ ਰਜਿਸਟਰ ਕਰ ਲਿਆ ਇਹਨਾਂ ਦੇ ਬਰਖਲਾਫ। ਇੱਕ ਇਹਨਾਂ ਦੀ ਬੇਟੀ ਹੈ, ਇੱਕ ਇਹਨਾਂ ਦੀ ਮਿਸਿਜ਼ ਹੈ, ਉਹਨਾਂ ਦੇ ਬਰਖਲਾਫ। ਬਾਕੀ ਇਹਦੀ ਤਫਤੀਸ਼ ਚੱਲ ਰਹੀ ਹੈ, ਐਸਆਈ ਗੁਰਬਚਨ ਸਿੰਘ ਇਹਦੀ ਤਫਤੀਸ਼ ਕਰ ਰਹੇ ਨੇ।